ਕਰਨਲ ਸਾਹਿਬ ਦਾ ਜਿਹੜਾ ਪਰਿਵਾਰ ਹੈਗਾ, ਜਿਸ ਸ਼ਿੱਦਤ ਨਾਲ ਔਰ ਜਿਸ ਦਲੇਰੀ ਨਾਲ ਡਟਿਆ ਹੈ, ਸੋ ਉਹਦੇ ਤੋਂ ਜਿਹੜਾ ਨਤੀਜਾ ਨਿਕਲਣਾ ਚਾਹੀਦਾ ਸੀ ਉਹ ਬਿਲਕੁਲ ਹੀ ਇਹ ਨਿਕਲਣਾ ਚਾਹੀਦਾ ਸੀਗਾ, ਕਿਉਂਕਿ ਪੰਜਾਬ ਪੁਲਿਸ ਤੇ ਮੁੜ ਕੇ ਚੰਡੀਗੜ੍ਹ ਪੁਲਿਸ ਦੋਹਾਂ ਨੇ ਉਸ ਉਸ ਘਟਨਾ ਵਿੱਚ ਸ਼ਾਮਲ ਜਿਹੜੇ ਹੈਗੇ ਆ, ਉਹਨਾਂ ਕਿਸੇ ਵੀ ਪੁਲਿਸ ਇੰਸਪੈਕਟਰ ਨੂੰ ਹਲੇ ਤੱਕ ਗ੍ਰਿਫਤਾਰ ਨਹੀਂ ਕੀਤਾ, ਉਹਦੀ ਕੋਈ ਵੀ ਪੁੱਛਗਿੱਛ ਨਹੀਂ ਹੋਈ। ਸੋ ਤਾਂ ਪਰਿਵਾਰ ਤਕੜਾ ਹੈਗਾ, ਇੱਕ ਤਰ੍ਹਾਂ ਨਾਲ ਪੜ੍ਹਿਆ ਲਿਖਿਆ ਪਰਿਵਾਰ ਆ ਵੀ ਉਹ ਡਟ ਗਿਆ, ਉਹਨੂੰ ਉਹਨੂੰ ਲੀਗਲ ਜਿਹੜੀ ਫਾਈਟ ਕਰਨ ਦੀ ਜਿਹੜੀ ਹੈਗੀ ਆ ਸਮਝ ਹੈਗੀ ਆ, ਵਰਨਾ ਕੋਈ ਸਧਾਰਨ ਪਰਿਵਾਰ ਹੁੰਦਾ ਤੇ ਹੁਣ ਨੂੰ ਉਹਨੂੰ ਕਈ ਕੇਸਾਂ ਵਿੱਚ ਉਲਝਾ ਕੇ ਜਿਹੜਾ ਹੈਗਾ ਉਹ ਉਹਨਾਂ ਨੇ ਦਬਾ ਲੈਣਾ ਸੀਗਾ। ਔਰ ਕਹਿੰਦੇ ਵੀ ਸਾਨੂੰ ਇਸ਼ਾਰਿਆਂ ਇਸ਼ਾਰਿਆਂ ਵਿੱਚ ਇਹ ਵੀ ਧਮਕਾਇਆ ਜਾ ਰਿਹਾ ਵੀ ਤੁਹਾਡਾ ਬੇਟਾ ਹੈਗਾ ਜਿਹੜਾ ਇੱਥੇ ਬਾਹਰ ਤੁਰਿਆ ਫਿਰਦਾ, ਇਹਦਾ ਕਿਤੇ ਐਕਸੀਡੈਂਟ ਹੋ ਸਕਦਾ ਹੈ, ਕੋਈ ਇਹਦੇ ਨਾਲ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ, ਤੁਸੀਂ ਵੀ ਪਟਿਆਲੇ ਰਹਿਣਾ, ਅਸੀਂ ਵੀ ਪਟਿਆਲੇ ਰਹਿੰਦੇ ਹੈਗੇ ਹਾਂ।
ਹੂੰ ਜੀ ਜੀ
ਸੋ ਪਰ ਬੀਬੀ ਜੀ ਦੀ ਦਲੇਰੀ ਨੂੰ ਅਸੀਂ ਸਲਾਮ ਕਰਦੇ ਹੈਗੇ ਹਾਂ ਵੀ ਪੜ੍ਹੇ ਲਿਖੇ ਪਰਿਵਾਰ ਦੀ ਹੋਣ ਕਰਕੇ ਉਹਨਾਂ ਨੇ ਜਿਸ ਢੰਗ ਨਾਲ ਇਹ ਕੇਸ ਲੜਿਆ ਹੈਗਾ ਹਨਾ। ਸੋ ਸੋ ਉਹੀ ਮੋਡਸ ਆਪਰੈਂਡੀ ਆ ਜਿਹੜੀ ਪੁਲਿਸ ਮੁਕਾਬਲਿਆਂ ਦੇ ਮਾਮਲੇ ਵਿੱਚ ਦੁਬਾਰੇ ਅਪਣਾਈ ਜਾ ਰਹੀ ਹੈਗੀ ਹੈ। ਇਹ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਆ। ਵੱਡੀ ਗੱਲ ਇਹ ਹੈਗੀ ਆ ਵੀ ਸਿਵਲ ਸੁਸਾਇਟੀ ਨੂੰ ਇਹ ਦੱਸਣ ਦਾ ਯਤਨ ਕੀਤਾ ਜਾ ਰਿਹਾ ਵੀ ਪੁਲਿਸ ਮੁਕਾਬਲੇ ਹੀ ਇੱਕੋ ਇੱਕ ਹੱਲ ਆ। ਕਤਲੇਆਮ ਦਾ ਕੇਸ ਜਾਂ ਸੁਮੇਧ ਸੈਣੀ ਵਾਲਾ ਜਿਹੜਾ ਕੇਸ ਹੈਗਾ ਵੀ ਇੱਕ ਹਿੰਦੂ ਪਰਿਵਾਰ ਦੇ ਤਿੰਨ ਵਿਅਕਤੀਆਂ ਨੂੰ ਭੱਠੇ ਵਿੱਚ ਜਿਉਂਦੇ ਸਾੜ ਕੇ ਮਾਰ ਦਿੱਤਾ ਗਿਆ ਹਨਾ।
ਜੀ
ਸੋ ਉਹ ਕੇਸ ਆ ਕਹਿੰਦਾ ਵੀ ਦਿੱਲੀ ਦੀ ਅਦਾਲਤ ਵਿੱਚ ਚੱਲ ਰਿਹਾ। ਉਹ ਕਹਿੰਦੇ ਵੀ ਆਪਾਂ ਯਤਨ ਕਰੀਏ ਵੀ ਦੁਬਾਰੇ ਇਸ ਤਰ੍ਹਾਂ ਦੀ ਪੁਲਿਸ ਫੋਰਸ ਨਾ ਆਵੇ ਜਿਹੜੀ ਸਾਡੇ ਨੌਜਵਾਨਾਂ ਦੇ ਕਤਲੇਆਮ ਦਾ ਇਸ ਤਰ੍ਹਾਂ ਕਤਲੇਆਮ ਕਰੇ ਤੇ ਉਹਨੂੰ ਜਾਇਜ਼ ਠਹਿਰਾਉਣ ਦਾ ਯਤਨ ਕਰੇ।
ਹੂੰ ਹੂੰ
ਸੋ ਬਹੁਤ ਭਾਵਪੂਰਤ ਰੈਲੀ ਸੀ। ਇਸ ਤਰ੍ਹਾਂ ਦੀਆਂ ਰੈਲੀਆਂ ਲਗਾਤਾਰ ਪੰਜਾਬ ਭਰ ਵਿੱਚ ਚੇਤਨਤਾ ਜਗਾਉਣ ਲਈ ਹੋਣੀਆਂ ਚਾਹੀਦੀਆਂ।
ਸਰਦਾਰ ਅਵਤਾਰ ਸਿੰਘ ਜੀ, ਕਰਨਲ ਬਾਠ ਵਾਲਾ ਮਸਲਾ ਜਿਹੜਾ ਹੈਗਾ ਏ, ਸੀਬੀਆਈ ਹੁਣ ਇਸ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਕਰੇਗੀ, ਕੀ ਕਹੋਗੇ ਇਸ ਦੇ ਬਾਰੇ, ਕੀ ਕੁਝ ਚੱਲ ਰਿਹਾ?
ਹਾਂਜੀ, ਬਹੁਤ ਇੰਪੋਰਟੈਂਟ ਡਿਵੈਲਪਮੈਂਟ ਹੈਗੀ ਹੈ। ਸੋ ਆਪਾਂ ਕਹੀਏ ਕਿਉਂਕਿ ਪੁਲਿਸ ਜ਼ਬਰ ਦੇ ਖਿਲਾਫ ਕਰਨਲ ਸਾਹਿਬ ਦਾ ਜਿਹੜਾ ਪਰਿਵਾਰ ਹੈਗਾ ਜਿਸ ਸ਼ਿੱਦਤ ਨਾਲ ਔਰ ਜਿਸ ਦਲੇਰੀ ਨਾਲ ਡਟਿਆ ਹੈ, ਸੋ ਉਹਦੇ ਤੋਂ ਜਿਹੜਾ ਨਤੀਜਾ ਨਿਕਲਣਾ ਚਾਹੀਦਾ ਸੀ ਉਹ ਬਿਲਕੁਲ ਹੀ ਇਹ ਨਿਕਲਣਾ ਚਾਹੀਦਾ ਸੀਗਾ, ਕਿਉਂਕਿ ਪੰਜਾਬ ਪੁਲਿਸ ਤੇ ਮੁੜ ਕੇ ਚੰਡੀਗੜ੍ਹ ਪੁਲਿਸ ਦੋਹਾਂ ਨੇ ਉਸ ਉਸ ਘਟਨਾ ਵਿੱਚ ਸ਼ਾਮਲ ਜਿਹੜੇ ਹੈਗੇ ਆ, ਉਹਨਾਂ ਕਿਸੇ ਵੀ ਪੁਲਿਸ ਇੰਸਪੈਕਟਰ ਨੂੰ ਹਲੇ ਤੱਕ ਗ੍ਰਿਫਤਾਰ ਨਹੀਂ ਕੀਤਾ, ਉਹਦੀ ਕੋਈ ਵੀ ਪੁੱਛਗਿੱਛ ਨਹੀਂ ਹੋਈ। ਸੋ ਤਾਂ ਪਰਿਵਾਰ ਤਕੜਾ ਹੈਗਾ, ਇੱਕ ਤਰ੍ਹਾਂ ਨਾਲ ਪੜ੍ਹਿਆ ਲਿਖਿਆ ਪਰਿਵਾਰ ਆ ਵੀ ਉਹ ਡਟ ਗਿਆ, ਉਹਨੂੰ ਉਹਨੂੰ ਲੀਗਲ ਜਿਹੜੀ ਫਾਈਟ ਕਰਨ ਦੀ ਜਿਹੜੀ ਹੈਗੀ ਆ ਸਮਝ ਹੈਗੀ ਆ, ਵਰਨਾ ਕੋਈ ਸਧਾਰਨ ਪਰਿਵਾਰ ਹੁੰਦਾ ਤੇ ਹੁਣ ਨੂੰ ਉਹਨੂੰ ਕਈ ਕੇਸਾਂ ਵਿੱਚ ਉਲਝਾ ਕੇ ਜਿਹੜਾ ਹੈਗਾ ਉਹ ਉਹਨਾਂ ਨੇ ਦਬਾ ਲੈਣਾ ਸੀਗਾ। ਸੋ ਕਰਨਲ ਸਾਹਿਬ ਦੀ ਪਤਨੀ ਬੀਬੀ ਜੀ ਬਹੁਤ ਦਲੇਰੀ ਨਾਲ ਜਿਹੜਾ ਹੈਗਾ ਕੇਸ ਅੱਗੇ ਰੱਖ ਰਹੇ ਆ। ਪਿਛਲੇ ਦਿਨੀ ਉਹਨਾਂ ਦੀ ਇੱਕ ਇੰਟਰਵਿਊ ਆਈ ਆ, ਉਹ ਕਹਿੰਦੇ ਵੀ ਸਾਨੂੰ ਲਗਾਤਾਰ ਇਹ ਸੁਣਾਇਆ ਜਾ ਰਿਹਾ ਵੀ ਇਹੋ ਜਿਹੇ ਮਾਮਲੇ ਤਾਂ ਸਮਝੌਤਿਆਂ ਨਾਲ ਹੀ ਨਿਪਟ ਜਾਇਆ ਕਰਦੇ ਆ, ਵੀ ਤੁਸੀਂ ਪੰਜ ਚਾਰ ਕਰੋੜ ਰੁਪਈਆ ਜਿਹੜਾ ਲੈਣਾ ਹੈਗਾ ਉਹ ਲੈ ਲਓ। ਇਹ ਬੀਬੀ ਜੀ ਦੀ ਇੰਟਰਵਿਊ ਆ ਇੱਕ ਚੈਨਲ ਦੇ ਨਾਲ।
ਜੀ
ਔਰ ਕਹਿੰਦੇ ਵੀ ਸਾਨੂੰ ਇਸ਼ਾਰਿਆਂ ਇਸ਼ਾਰਿਆਂ ਵਿੱਚ ਇਹ ਵੀ ਧਮਕਾਇਆ ਜਾ ਰਿਹਾ ਵੀ ਤੁਹਾਡਾ ਬੇਟਾ ਹੈਗਾ ਜਿਹੜਾ ਇੱਥੇ ਬਾਹਰ ਤੁਰਿਆ ਫਿਰਦਾ, ਇਹਦਾ ਕਿਤੇ ਐਕਸੀਡੈਂਟ ਹੋ ਸਕਦਾ ਹੈ, ਕੋਈ ਇਹਦੇ ਨਾਲ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ, ਤੁਸੀਂ ਵੀ ਪਟਿਆਲੇ ਰਹਿਣਾ, ਅਸੀਂ ਵੀ ਪਟਿਆਲੇ ਰਹਿੰਦੇ ਹੈਗੇ ਹਾਂ।
ਹੂੰ ਜੀ ਜੀ
ਸੋ ਪਰ ਬੀਬੀ ਜੀ ਦੀ ਦਲੇਰੀ ਨੂੰ ਅਸੀਂ ਸਲਾਮ ਕਰਦੇ ਹੈਗੇ ਹਾਂ ਵੀ ਪੜ੍ਹੇ ਲਿਖੇ ਪਰਿਵਾਰ ਦੀ ਹੋਣ ਕਰਕੇ ਉਹਨਾਂ ਨੇ ਜਿਸ ਢੰਗ ਨਾਲ ਇਹ ਕੇਸ ਲੜਿਆ ਹੈਗਾ, ਸੋ ਪੁਲਿਸ ਜ਼ਬਰ ਦੇ ਖਿਲਾਫ ਆ ਜਿਹੜਾ ਉਹਨਾਂ ਦੀ ਫਾਈਟ ਨੂੰ ਜਿਹੜੀ ਸਿੱਖ ਕੌਮ ਹੈਗੀ ਆ ਉਹ ਸਲਾਮ ਕਰਦੀ ਹੈਗੀ ਆ।
ਹੂੰ
ਔਰ ਅਸੀਂ ਉਮੀਦ ਕਰਾਂਗੇ ਕਿ ਬਾਕੀ ਦੇ ਜਿਹੜੇ ਬਹੁਤ ਸਾਰੇ ਟੁੱਟੇ ਹੋਏ ਪਰਿਵਾਰ ਹੁੰਦੇ ਆ, ਗਰੀਬ ਪਰਿਵਾਰਾਂ ਤੋਂ ਇਹ ਫਾਈਟ ਨਹੀਂ ਕਰ ਹੁੰਦੀ, ਉਹ ਫਾਈਟ ਆ ਜਿਹੜੀ ਹੈਗੀ ਆ।
ਹੂੰ ਜੀ ਹੂੰ
ਕੁਛ ਆਪਾਂ ਇਸ ਤਰ੍ਹਾਂ ਦਾ ਵੈਸੇ ਜਸਟਿਸ ਰਣਜੀਤ ਸਿੰਘ ਉਹਨਾਂ ਨੇ ਤੇ ਮਾਲਵਿੰਦਰ ਸਿੰਘ ਮਾਲੀ ਉਹਨਾਂ ਨੇ ਰਲ ਕੇ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੁਬਾਰੇ ਖੜੀ ਕੀਤੀ ਹੈ।
ਹੂੰ
ਸੋ ਸਿੱਖ ਸੰਗਤਾਂ ਨੂੰ ਜਾਂ ਪੀ ਐਚ ਆਰ ਓ ਨੂੰ ਵੀ ਅਪੀਲ ਕਰਦੇ ਆ ਵੀ ਇਹਨਾਂ ਇਹੋ ਜਿਹੇ ਪੀੜਤ ਪਰਿਵਾਰਾਂ ਨਾਲ ਉਹ ਹੁਣ ਅਗਲੇ ਦਿਨਾਂ 'ਚ ਜਾਣਗੇ ਤੇ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਦੀ ਦਲੇਰ ਅਵਸਥਾ ਵਿੱਚ ਜਿਹੜੀ ਹੈਗੀ ਆ ਕਾਰਵਾਈ ਕਰਨਗੇ।
ਜੀ ਹੂੰ
ਪਰ ਆ ਕਰਨਲ ਬਾਠ ਵਾਲੇ ਮਾਮਲੇ ਵਿੱਚ ਸੀਬੀਆਈ ਨੂੰ ਰਿਪੋਰਟ ਜਾਣੀ ਅਸੀਂ ਸਮਝਦੇ ਹਾਂ ਬਹੁਤ ਅੱਛੀ ਗੱਲ ਆ। ਸੀਬੀਆਈ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਆ ਸਾਰੇ ਕੇਸਾਂ ਦੀ ਇਨਵੈਸਟੀਗੇਸ਼ਨ ਕਰਦੀ ਆ।
ਹੂੰ
ਆਪਾਂ ਦੇਖੋ ਵੀ ਤੀਹ ਤੀਹ ਸਾਲ ਪੁਰਾਣੇ ਕੇਸਾਂ ਵਿੱਚ ਜਿਸ ਤਰ੍ਹਾਂ ਹੁਣ ਸਜ਼ਾਵਾਂ ਹੋ ਰਹੀਆਂ ਨੇ, ਸੋ ਸਾਨੂੰ ਉਮੀਦ ਹੈ ਵੀ ਇਹ ਜਿਹੜੀ ਪੁਲਿਸ ਦੀ ਬੁਰਛਾਗਰਦੀ ਦੁਬਾਰੇ ਸ਼ੁਰੂ ਹੋਣ ਲੱਗੀ ਸੀ, ਉਹਨੂੰ ਨੱਥ ਪਾਉਣ ਲਈ ਸੀਬੀਆਈ ਦਾ ਕੇਸ ਕੋਲ, ਕਿਉਂਕਿ ਸੀਬੀਆਈ ਕੋਲ ਕੇਸ ਜਾਣਾ ਬਹੁਤ ਹੀ ਜ਼ਰੂਰੀ ਹੋ ਜਾਂਦਾ ਹੈਗਾ।
ਜੀ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਨੇ ਕਿ ਐਨਕਾਊਂਟਰਸ ਨੂੰ ਲੈ ਕੇ ਹੌਲੀ-ਹੌਲੀ ਜਿਹੜੀਆਂ ਆਵਾਜ਼ਾਂ ਪੰਜਾਬ ਦੇ ਵਿੱਚ ਉੱਠਣੀਆਂ ਚਾਲੂ ਹੋ ਗਈਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਜਿਹੜੀਆਂ ਇਹਨਾਂ ਨੇ ਤੇ ਜਿਹੜਾ ਲਫ਼ਜ਼ ਵਰਤਿਆ ਏ, ਇਹਨਾਂ ਦੀ ਇੰਟਰਵਿਊਜ਼ ਵੀ ਜਿਹੜੀ ਸਾਹਮਣੇ ਆਈਆਂ, ਉਹ ਕਹਿੰਦੇ ਕਿ ਤਕਰੀਬਨ ਵੀਹ ਦੇ ਕਰੀਬ ਜਿਹੜੀਆਂ ਇਦਾਂ ਦੀਆਂ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਜਿਹੜੀਆਂ ਹੋਈਆਂ ਨੇ, ਔਰ ਉਹਨਾਂ ਦੇ ਵਿੱਚ ਜੋ ਪੈਟਰਨ ਹੈ ਉਹੀ ਸਾਰਾ ਸੇਮ ਹੈ। ਜਿੱਦਾਂ ਆਪਾਂ ਗੱਲ ਕਰਦੇ ਹੁੰਦੇ ਨਾ ਕਿ ਯੂਪੀ ਬਿਹਾਰ ਦੇ ਵਿੱਚ ਚੱਲਦਾ ਹੈਗਾ ਸਿਸਟਮ, ਜਾਂ ਪੰਜਾਬ ਦੇ ਵਿੱਚ ਕਿ ਅਸੀਂ ਜਿਹੜਾ ਹੈ ਕਿ ਉਹਦੇ ਨਾਲ ਕੋਈ ਰਿਕਵਰੀ ਕਰਨ ਦੇ ਲਈ ਗਏ ਤੇ ਫਿਰ ਉੱਥੋਂ ਉਹਨੇ ਜਾਂ ਆਪਣਾ ਹਥਿਆਰ ਜਿਹੜਾ ਉਹਨੇ ਫੜ ਲਿਆ ਤੇ ਜਾਂ ਪੁਲਿਸ ਦੇ ਹਥਿਆਰ ਫੜ ਕੇ ਗੋਲੀ ਚਲਾਈ, ਤੇ ਫਿਰ ਆਪਸੀ ਫਾਇਰਿੰਗ ਦੇ ਵਿੱਚ ਜਾਂ ਤੇ ਉਹ ਬੰਦਾ ਮਾਰਿਆ ਜਾਂਦਾ ਹੈ ਜਾਂ ਲੱਤਾਂ 'ਚ ਗੋਲੀਆਂ ਲੱਗ ਜਾਂਦੀਆਂ ਨੇ।
ਹਾਂਜੀ ਹਾਂਜੀ
ਕੀ ਕੁਝ ਕਹੋਗੇ ਜੋ ਕੁਝ ਚੱਲ ਰਿਹਾ?
ਹਾਂ, ਇਹ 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 ਖਾੜਕੂ ਲਹਿਰ ਦੌਰਾਨ ਵੀ ਇਹ ਹੋਇਆ, ਜਿੱਥੇ ਅਸਲ ਮੁਕਾਬਲੇ ਨਹੀਂ ਹੋਏ, ਜਿੱਥੇ ਤਾਂ ਆਮੋ ਸਾਹਮਣੇ ਮੁਕਾਬਲੇ ਹੋਏ ਆ, ਉਹਦੇ ਵਿੱਚ ਤਾਂ ਇੱਕ ਹੋਰ ਸਿਨੈਰੀਓ ਪੇਸ਼ ਹੁੰਦਾ।
ਹੂੰ ਜੀ ਜੀ ਬਿਲਕੁਲ, ਉਹਦੇ ਸਿੱਖਾਂ ਨੇ ਕਦੀ ਰੰਜ ਵੀ ਨਹੀਂ ਕੀਤਾ, ਕਦੀ ਕੰਪਲੇਂਟ ਵੀ ਨਹੀਂ ਕਰੀ।
ਨਹੀਂ ਕਰਿਆ, ਨਹੀਂ ਕਰਿਆ।
ਜੀ ਹੂੰ
ਹਾਂਜੀ ਹਾਂਜੀ। ਸੋ ਜਿਹੜੇ ਫੜ ਕੇ ਮਾਰੇ ਗਏ ਆ, ਤੁਸੀਂ ਉਹਨਾਂ ਦੀਆਂ ਐਫ ਆਈ ਆਰਜ਼ ਨੋਟ ਕਰੋ ਤਾਂ ਪਚਾਨਵੇਂ ਪਰਸੈਂਟ ਵਿੱਚ ਇੱਕੋ ਹੀ ਸਟੋਰੀ ਆ।
ਹੂੰ
ਪੂਰੇ ਪੰਜਾਬ ਵਿੱਚ ਹੋਏ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਚੋਂ ਪਚਾਨਵੇਂ ਪਰਸੈਂਟ ਦੀ ਸਟੋਰੀ ਇਹੀ ਆ ਵੀ ਹਥਿਆਰਾਂ ਦੀ ਬਰਾਮਦਗੀ ਲਈ ਲਿਜਾਇਆ ਜਾ ਰਿਹਾ ਸੀ, ਝਾੜੀਆਂ ਵਿੱਚੋਂ ਖਾੜਕੂਆਂ ਨੇ ਇਹਨੂੰ ਛਡਾਉਣ ਦਾ ਹਮਲਾ ਕੀਤਾ, ਉਸ ਗੋਲੀਬਾਰੀ ਵਿੱਚ ਖਾੜਕੂ ਮਾਰੇ ਗਏ, ਪੁਲਿਸ ਵਾਲਾ ਕੋਈ ਵੀ ਨਹੀਂ ਮਾਰਿਆ ਗਿਆ, ਹਨਾ।
ਹੂੰ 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 ਹੂੰ
ਸੋ ਸੋ ਉਹੀ ਮੋਡਸ ਆਪਰੈਂਡੀ ਆ ਜਿਹੜੀ ਪੁਲਿਸ ਮੁਕਾਬਲਿਆਂ ਦੇ ਮਾਮਲੇ ਵਿੱਚ ਦੁਬਾਰੇ ਅਪਣਾਈ ਜਾ ਰਹੀ ਹੈਗੀ ਆ। ਇਹ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਆ। ਵੱਡੀ ਗੱਲ ਇਹ ਹੈਗੀ ਆ ਵੀ ਸਿਵਲ ਸੁਸਾਇਟੀ ਨੂੰ ਇਹ ਦੱਸਣ ਦਾ ਯਤਨ ਕੀਤਾ ਜਾ ਰਿਹਾ ਵੀ ਪੁਲਿਸ ਮੁਕਾਬਲੇ ਹੀ ਇੱਕੋ ਇੱਕ ਹੱਲ ਆ, ਇਹਨੂੰ ਇਹਨੂੰ ਬਾਹਰ ਕੱਢ।
ਬਿਲਕੁਲ, ਹੁਣ ਆਪਾਂ ਦੇਖਿਆ ਕਿ ਆ ਜਿਹੜਾ ਵਪਾਰੀ ਦਾ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਪੋਲੀਟੀਸ਼ੀਅਨਸ ਹੈਗੇ ਉਹ ਇਸ ਚੀਜ਼ ਦਾ ਕ੍ਰੈਡਿਟ ਲੈ ਰਹੇ ਆ।
ਹਾਂ ਹਾਂ ਲੈ ਰਿਹਾ ਹੈ।
ਮਤਲਬ ਹੁਣ ਪੁਲਿਸ ਮੁਕਾਬਲਿਆਂ ਦਾ ਕ੍ਰੈਡਿਟ ਲਓਗੇ ਤੁਸੀਂ?
ਹਾਂ, ਇਹੀ ਹੈ ਨਾ ਵੀ ਸਿਵਲ ਸੁਸਾਇਟੀ ਨੂੰ ਇਹ ਦੱਸਿਆ ਜਾ ਰਿਹਾ ਹੈਗਾ ਵੀ ਸਿਰਫ ਪੁਲਿਸ ਮੁਕਾਬਲੇ ਹੀ ਜਿਹੜਾ ਹੱਲ ਹੈਗਾ, ਪੁਲਿਸ ਮੁਕਾਬਲਿਆਂ ਦੀ ਵੈਲਿਡਿਟੀ ਨੂੰ ਸਿਵਲ ਸੁਸਾਇਟੀ ਵਿੱਚ ਪ੍ਰਵਾਨ ਕਰਾਉਣ ਦਾ ਜਿਹੜਾ ਇਹ ਯਤਨ ਕੀਤਾ ਜਾ ਰਿਹਾ।
ਹੂੰ ਜੀ ਹੂੰ ਹੂੰ
ਇਹਦੇ ਖਿਲਾਫ ਜਿਹੜੀਆਂ ਜਿਹੜੀਆਂ ਸੁਚੇਤ ਧਿਰਾਂ ਨੇ, ਚਾਹੇ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਨੇ ਜਾਂ ਹੋਰ ਸਿਵਲ ਸੁਸਾਇਟੀ ਦੀਆਂ ਜਿਹੜੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ ਤੇ ਕਾਰਵਾਈਆਂ ਕਰਨੀਆਂ ਚਾਹੀਦੀਆਂ ਤਾਂ ਕਿ ਇਹ ਮਾਨਸਿਕਤਾ ਦਾ ਹਿੱਸਾ ਨਾ ਬਣੇ, ਉਹਦੇ ਖਿਲਾਫ ਆ ਜਿਹੜੀ ਆਵਾਜ਼ਾਂ ਜ਼ਰੂਰ ਉੱਠਣ।
ਜੀ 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 ਬਿਲਕੁਲ ਜੀ, ਕਿਉਂਕਿ ਜਦੋਂ ਕਿਤੇ ਕਾਨੂੰਨ ਹੁੰਦਾ ਹੈ, ਜੇ ਆਪਾਂ ਕਹੀਏ ਕਿ ਜੇ ਬੇਅਦਬੀ ਦੇ ਦੋਸ਼ੀ ਨੂੰ ਕਿਤੇ ਸੰਗਤ ਫੜ ਕੇ ਜੇ ਸਜ਼ਾ ਦੇ ਦਿੰਦੀ ਹੈ ਜਾਂ ਸੋਧ ਦਿੰਦੀ ਹੈ ਜਾਂ ਉੱਤੇ ਹਮਲਾ ਹੁੰਦਾ ਹੈ, ਤੇ ਬਹੁਤ ਸਾਰੇ ਜਿਹੜੇ ਹੈਗੇ ਆ ਟੀਵੀ ਚੈਨਲ, ਬਹੁਤ ਸਾਰੇ ਮੀਡੀਆ ਦੇ ਵਿੱਚ ਇਦਾਂ ਦੀਆਂ ਡਿਬੇਟਸ ਹੋਣੀਆਂ ਚਾਹੀਦੀਆਂ ਜੀ, ਜੀ ਸਿੱਖਾਂ ਨੇ ਬੁਰਛਾਗਰਦੀ ਕਰਤੀ ਜਾਂ ਇਸ ਤਰੀਕੇ ਦੇ ਨਾਲ ਕਰਤਾ, ਉਹਨੂੰ ਅਰੈਸਟ ਕਰਨਾ ਚਾਹੀਦਾ ਸੀ, ਉਹਦੇ ਪਿੱਛੇ ਪਤਾ ਕਰਨਾ ਚਾਹੀਦਾ ਸੀ ਕਿ ਕੌਣ ਉਹਨੂੰ ਚਲਾ ਰਿਹਾ ਹੈ। ਤੇ ਕੀ ਫਿਰ ਇਹ ਉਸ ਸਿਸਟਮ ਦੇ ਜਿਹਨੇ ਰਖਵਾਲੀ ਕਰਨੀ ਹੈ ਪੂਰੇ ਸਿਸਟਮ ਦੀ, ਕੀ ਉਹਨਾਂ ਦੇ ਲਈ ਇਹ ਸੇਮ ਚੀਜ਼ਾਂ ਲਾਗੂ ਨਹੀਂ ਹੁੰਦੀਆਂ? ਇਹ ਵੀ ਤੇ ਇੱਕ ਸਵਾਲ ਜਿਹੜਾ ਉੱਠਦਾ ਹੈਗਾ ਇਹ ਨਾ। ਸਰਦਾਰ ਅਵਤਾਰ ਸਿੰਘ ਜੀ, ਤਪਾ ਮੰਡੀ ਦੇ ਵਿੱਚ ਵੀ ਪੁਲਿਸ ਦੇ ਜ਼ਬਰ ਦੇ ਵਿਰੁੱਧ ਇੱਕ ਰੈਲੀ ਹੋਈ ਹੈਗੀ ਹੈ, ਕੀ ਕੁਝ ਉੱਥੇ ਹੋਇਆ, ਕੀ ਕੁਝ ਪਾਰਟਿਕੂਲਰ ਕੇਸਾਂ ਨੂੰ ਲੈ ਕੇ ਹੋਇਆ ਜਾਂ ਕਿਸ ਤਰ੍ਹਾਂ?
ਨਹੀਂ, ਸਮੁੱਚੇ ਤੌਰ ਤੇ ਜਿਹੜੀ ਹੈਗੀ ਹੈ ਨਾ, ਜਿਹੜਾ ਪੁਲਿਸ ਦਾ ਜ਼ਬਰ ਇਹ ਵੱਧ ਰਿਹਾ ਹੈਗਾ, ਆਪਣੇ ਵਿਰੋਧੀਆਂ ਤੇ ਕੇਸ ਪਾਏ ਜਾ ਰਹੇ ਆ ਜਾਂ ਸਿੱਖ ਨੌਜਵਾਨਾਂ ਦਾ ਜਿਹੜਾ ਕਤਲੇਆਮ ਕੀਤਾ ਜਾ ਰਿਹਾ, ਬਹੁਤ ਵੱਡੀ ਗਿਣਤੀ ਵਿੱਚ ਜਿਹੜੀਆਂ ਸਿੱਖ ਸੰਗਤਾਂ ਨੇ ਉੱਥੇ ਸ਼ਮੂਲੀਅਤ ਕੀਤੀ ਆ ਔਰ ਸਾਰੀਆਂ ਹੀ ਧਿਰਾਂ ਜਿਹੜੀਆਂ ਉਹਦੇ ਵਿੱਚ, ਕਰਨਲ ਬਾਠ ਦੇ ਜਿਹੜੇ ਵਾਈਫ ਆ ਮੇਰੇ ਖਿਆਲ ਉਹ ਵੀ ਗਏ ਆ, ਜਿਹੜੇ ਨਰਪਿੰਦਰ ਸਿੰਘ ਜਿਹੜੇ ਉਹ ਸੈਂਟਰ ਚਲਾ ਰਹੇ ਸੀਗੀ ਆਈਲੈਟਸ ਵਾਲਾ, ਉਹਨਾਂ ਦੀ ਵਾਈਫ ਆ ਜਿਹੜੇ ਉਹ ਗਏ ਆ, ਲੱਖੇ ਸਿਧਾਣੇ ਉਹ ਨਹੀਂ ਗਏ ਹੈਗੇ ਆ, ਬਾਪੂ ਤਰਸੇਮ ਸਿੰਘ ਉਹ ਨਹੀਂ ਗਏ ਆ, ਨਵਦੀਪ ਸਿੰਘ ਜਲਵੇੜਾ ਜਿਹੜਾ ਕਿ ਹਰਿਆਣੇ ਵਾਲੇ ਆ, ਸੋ ਉਹਨਾਂ ਦੇ ਗਏ।
ਜੀ ਹੂੰ ਜੀ
ਸੋ ਉਹਨਾਂ ਨੇ ਬਹੁਤ ਵਧੀਆ ਨਵਦੀਪ ਸਿੰਘ ਨੇ ਜਿਹੜੀ ਹੈਗੀ ਆ ਭਾਸ਼ਣ ਕਰਿਆ ਹੈਗਾ। ਉਹ ਆਖਦਾ ਕਹਿੰਦਾ ਵੀ ਜਦੋਂ ਮੈਨੂੰ ਫੜਿਆ ਗਿਆ ਸੀ, ਮੇਰਾ ਜਿਨ੍ਹਾਂ ਨੇ ਟੌਰਚਰ ਕਰਿਆ, ਇੱਕ ਦਿਨ ਉਹ ਪੁਲਿਸ ਆਫੀਸਰ ਮੈਨੂੰ ਜਿੱਦਾਂ ਹੈਗਾ ਬਾਜ਼ਾਰ ਵਿੱਚ ਮਿਲਿਆ ਔਰ ਕਹਿੰਦਾ ਮੈਂ ਤਾਂ ਹਲੇ ਉਹਨੂੰ ਨਜ਼ਰ ਨਹੀਂ ਸੀ ਮਾਰੀ, ਉਹ ਮੇਰੇ ਸਾਹਮਣੇ ਆ ਕੇ ਹੱਥ ਹੀ ਜੋੜਨ ਲੱਗ ਗਿਆ ਹਨਾ ਵੀ ਮੇਰੇ ਤੋਂ ਗਲਤੀ ਹੋ ਗਈ ਆ, ਮੈਂ ਤੁਹਾਡੇ ਤੇ ਜਿਹੜਾ ਤਸ਼ੱਦਦ ਕਰਿਆ ਸੀ।
ਹੂੰ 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 ਹੂੰ
ਕਹਿੰਦਾ ਉਹਦੇ ਪਰਿਵਾਰ ਦੇ ਸਾਹਮਣੇ ਤੇ ਮੈਂ ਅਸੀਂ ਉਹਨੂੰ ਉਹਨੂੰ ਅਹਿਸਾਸ ਕਰਵਾਇਆ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ ਨਾ, ਵੀ ਤੁਸੀਂ ਜਿਹੜਾ ਬੇਇੱਜ਼ਤੀ ਕਰਿਆ।
ਹੂੰ ਜੀ
ਔਰ ਇੱਕ ਵਕੀਲ ਸਾਹਿਬਾਨ ਸੀ, ਉਹਨਾਂ ਨੇ ਬਹੁਤ ਅੱਛਾ ਜਿਹੜਾ, ਮੈਨੂੰ ਉਹਨਾਂ ਦਾ ਨਾਮ ਵਿਸਰ ਗਿਆ, ਬਹੁਤ ਅੱਛਾ ਭਾਸ਼ਣ ਆ ਜਿਹੜਾ ਉਹਨਾਂ ਨੇ ਕਰਿਆ।
ਹੂੰ
ਸੋ ਉਹਨਾਂ ਨੇ ਵੀ ਇਹ ਆਖਿਆ ਵੀ ਇਹ ਮਾਨਸਿਕਤਾ ਦਾ ਹਿੱਸਾ ਨਾ ਬਣਨ ਦਈਏ ਆਪਾਂ। ਔਰ ਉਹਨਾਂ ਨੇ ਉਹ ਮਤਲਬ ਕਿ ਖਾਸ ਕਰਕੇ ਪੁਰਾਣੇ ਪੁਲਿਸ ਮੁਕਾਬਲਿਆਂ ਦੇ ਕੇਸ ਜਿਹੜੇ ਹਲੇ ਚੱਲ ਰਹੇ ਆ, ਇੱਕ ਤਾਂ ਕਤਲੇਆਮ ਦਾ ਕੇਸ ਸੀ ਸੁਮੇਧ ਸੈਣੀ ਵਾਲਾ ਜਿਹੜਾ ਕੇਸ ਹੈਗਾ ਵੀ ਇੱਕ ਹਿੰਦੂ ਪਰਿਵਾਰ ਦੇ ਤਿੰਨ ਵਿਅਕਤੀਆਂ ਨੂੰ ਭੱਠੇ ਵਿੱਚ ਜਿਉਂਦੇ ਸਾੜ ਕੇ ਮਾਰ ਦਿੱਤਾ ਗਿਆ ਹਨਾ।
ਹੂੰ ਹੂੰ ਜੀ
ਸੋ ਉਹ ਕੇਸ ਆ ਕਹਿੰਦਾ ਵੀ ਦਿੱਲੀ ਦੀ ਅਦਾਲਤ ਵਿੱਚ ਚੱਲ ਰਿਹਾ। ਉਹ ਕਹਿੰਦੇ ਵੀ ਆਪਾਂ ਯਤਨ ਕਰੀਏ ਵੀ ਦੁਬਾਰੇ ਇਸ ਤਰ੍ਹਾਂ ਦੀ ਪੁਲਿਸ ਫੋਰਸ ਨਾ ਆਵੇ ਜਿਹੜੀ ਸਾਡੇ ਨੌਜਵਾਨਾਂ ਦੇ ਕਤਲੇਆਮ ਦਾ ਇਸ ਤਰ੍ਹਾਂ ਕਤਲੇਆਮ ਕਰੇ ਤੇ ਉਹਨੂੰ ਜਾਇਜ਼ ਠਹਿਰਾਉਣ ਦਾ ਯਤਨ ਕਰੇ।
ਹੂੰ ਹੂੰ
ਸੋ ਬਹੁਤ ਭਾਵਪੂਰਤ ਰੈਲੀ ਸੀ। ਇਸ ਤਰ੍ਹਾਂ ਦੀਆਂ ਰੈਲੀਆਂ ਲਗਾਤਾਰ ਪੰਜਾਬ ਭਰ ਵਿੱਚ ਚੇਤਨਤਾ ਜਗਾਉਣ ਲਈ ਹੋਣੀਆਂ ਚਾਹੀਦੀਆਂ। ਜੇ ਲੋਕ ਨਹੀਂ ਉੱਠਣਗੇ ਤਾਂ ਫਿਰ ਹੈਗਾ ਇਹ ਜ਼ਬਰ ਦਾ ਕੁਹਾੜਾ ਵੱਧਦਾ ਜਾਵੇਗਾ।
ਜੀ ਹੂੰ
ਲੋਕਾਂ ਦੀ ਤਾਕਤ ਔਰ ਜਿਹੜੀ ਉਹਨਾਂ ਦੀ ਰੈਜ਼ਿਸਟੈਂਸ ਮੂਵਮੈਂਟ ਹੈਗਾ ਉਹੀ ਸਾਨੂੰ ਅੱਗੇ ਲੈ ਕੇ ਜਾਵੇਗੀ।
ਹੂੰ ਜੀ ਬਿਲਕੁਲ ਜੀ, ਕਿਸੇ ਵੀ ਇਸ ਤਰ੍ਹਾਂ ਦੇ ਲਈ ਜਿਹੜੀ ਹੈ ਰੈਜ਼ਿਸਟੈਂਸ ਜ਼ਰੂਰੀ ਹੁੰਦੀ ਹੈ, ਤੇ ਜਦੋਂ ਲੋਕ ਜਿਹੜਾ ਹੈ ਆਪਣੇ ਹੱਥ ਦੇ ਵਿੱਚ ਕਮਾਂਡ ਲੈ ਲੈਂਦੇ ਨੇ, ਫਿਰ ਤੇ ਵੱਡੀਆਂ ਵੱਡੀਆਂ ਜਿਹੜੀਆਂ ਸਰਕਾਰਾਂ ਨੂੰ ਵੀ ਝੁਕਣਾ ਪੈ ਜਾਂਦਾ ਹੈ।